ਜੋਬਨ।
ਹਾਂ ਚਾਚੀ।
ਤੇਰੇ ਨਾਲ ਨਾ ਮੈਂ ਗੱਲ ਕਰਨੀ ਆ ਦਵਿੰਦਰ ਦੀ।
ਦੱਸੋ।
ਜਦੋਂ ਦਵਿੰਦਰ ਇੱਥੇ ਆਈ ਸੀ, ਤੁਹਾਡੇ ਦੋਵਾਂ 'ਚ ਕੋਈ ਰਿਸ਼ਤੇ ਦੀ ਗੱਲ ਹੋਈ ਸੀ?
ਹੋਈ, ਮੈਂ ਕੀਤੀ ਉਹਨਾਂ, ਉਹ ਮੰਨਦੀ ਆ ਪਰ ਮੰਮੀ ਨਹੀਂ ਮੰਨਦੀ।
ਤੈਨੂੰ ਪਤਾ ਨਾ ਮੰਨਦੀ ਤੇ ਉਹ ਹੈਗੀ, ਤੇ ਤੂੰ ਵੀ ਮੰਨਦਾ ਤੇ ਮੰਮੀ ਨਹੀਂ। ਤੈਨੂੰ ਪਤਾ ਨਾ ਦਵਿੰਦਰ ਅੱਗੇ ਵਿਆਹੀ ਆ।
ਤੇ ਕੋਈ ਗੱਲ ਨਹੀਂ, ਮੇਰੀ ਬਥੇਰੀ ਉਮਰ ਹੋਈ ਆ।
ਲੈ ਤੂੰ ਤੇ ਉਹ ਗੱਲ ਕਰਤੀ ਆ ਵੀ ਝਾੜਨ ਲੀੜੇ ਝਾੜਨ ਵਾਲੀ ਗੱਲ ਕਰਤੀ ਵੀ ਦਬਦਾ ਗੱਲ ਕੀਤੀ ਪਰੇ ਤੇ ਚੱਲ ਕੋਈ ਨਹੀਂ। ਸਮਾਂ ਸੋਚ ਲਈ, ਤੇਰੀ ਮੰਮੀ ਨੇ ਨਹੀਂ ਮੰਨਣਾ।
ਕੋਈ ਗੱਲ ਨਹੀਂ, ਇੱਥੇ ਆਈ ਸੀ ਕੁੜੀ ਸਿਆਣੀ ਆ, ਘਰ ਬਾਰ ਸਾਂਭਿਆ ਉਹਨੇ ਆਣ ਕੇ ਇੱਥੇ ਸਾਰਾ ਹੀ, ਠੀਕ ਆ। ਤੁਸੀਂ ਮੰਮੀ ਨੂੰ ਮਨਾਓਗੇ ਤਰੀਕੇ ਨਾਲ।
ਮੈਂ ਕਿੱਦਾਂ ਮਨਾਉਣਾ ਵਾ? ਤੁਹਾਨੂੰ ਪਤਾ ਵੀ ਮੈਨੂੰ ਤੇ ਉਹ ਖਾਣ ਪੈਂਦੇ ਆ ਤੇ ਮੈਂ ਤੇ ਗੱਲ ਕਿੱਦਾਂ ਕਰਨੀ ਆ, ਮੇਰਾ ਨਹੀਂ ਹੌਸਲਾ ਪੈਂਦਾ। ਤੇ ਇਹ ਵੇਖ ਲਾ ਹੁਣ ਮੈਂ ਤੈਨੂੰ ਗੱਲ, ਜੇ ਤੂੰ ਚੱਲੀ ਆ ਜੋਬਨ, ਕੁੜੀ ਸਾਡੀ ਜਿਹੜੀ ਨਾ ਅੱਗੇ ਬੜੀ ਦੁਖੀ ਆ, ਤੇ ਇਹ ਨਾ ਹੋਵੇ ਵੀ ਤੂੰ ਜਿਹੜਾ ਹਾ ਪੀਣ ਦੇ ਲਾਲਚ 'ਚ ਕੁੜੀ ਨੂੰ ਫੇਰ ਦੁਖੀ ਕਰ ਦੇ।
ਹੂੰ ਹੂੰ
ਮੈਂ ਤੇ ਨਾ ਸਾਫ਼ ਸੁਥਰੀ ਗੱਲ ਕਰਤੀ ਇੱਕ।
ਚਾਚੀ, ਇਹੋ ਜਿਹੀ ਕਿਹੜੀ ਗੱਲ ਕੀਤੀ? ਮੈਂ ਕਿਹੜਾ ਨਿੱਤ ਦਾ ਸ਼ਰਾਬੀ ਆ? ਕਿਤੇ ਥੱਕਿਆ ਥੁੱਕਿਆ ਹੁੰਦਾ ਤੇ ਪੀ ਲਈਦੀ ਆ। ਤੇ ਜਦੋਂ ਰਿਸ਼ਤਾ ਹੋ ਗਿਆ ਨਾ ਮੇਰਾ, ਤੇ ਮੈਂ ਤੇਰੇ ਨਾਲ ਵਾਅਦਾ ਕਰਦਾ ਦਾਰੂ ਨੂੰ ਹੱਥ ਨਹੀਂ ਲਾਉਂਗਾ, ਠੀਕ ਆ। ਕੁੜੀ ਹੈ ਸਾਊ, ਤੇ ਵੇਖ ਮਾਤਾ ਨੂੰ ਮਨਾ ਕੇ ਤਰੀਕੇ ਨਾਲ ਜੇ ਗੱਲ ਬਣਦੀ ਤੇ ਇਹੋ ਤੈਨੂੰ ਮੈਂ ਕਹਿੰਦਾ ਬਾਰ-ਬਾਰ।
ਤੇ ਮਾਤਾ ਨੇ ਜੇ ਮੈਨੂੰ ਪੈਰਾਂ ਤੋਂ ਕੱਢਤਾ ਤਾਂ ਫੇਰ?
ਤੁਹਾਨੂੰ ਪੈਰਾਂ ਥੱਲਿਓਂ ਕੱਢਦੇ ਲੱਗੀ। ਵੇਖੋ, ਮੇਰੀ ਖਾਤਰ ਤੁਸੀਂ ਉਹਨੂੰ ਮਨਾਉਣਾ ਹੀ ਪੈਣਾ ਤੁਹਾਨੂੰ, ਠੀਕ ਆ। ਜੇ ਤੁਹਾਨੂੰ ਨਹੀਂ ਕਹਿਣਾ ਤੇ ਮੈਂ ਕਿਹਨੂੰ ਕਹਿਣਾ ਵਾ? ਤੁਸੀਂ ਤਾਂ ਮੇਰੇ ਸਭ ਕੁਝ ਜੇ, ਸਾਰੇ ਪਰਿਵਾਰ ਨਾਲ ਮਿਲ ਗਿਲ ਕੇ ਰਹਿਣਾ, ਠੀਕ ਆ। ਪਿਓ ਮੇਰਾ ਸਿਰ ਤੇ ਨਹੀਂ, ਕਿਹਨੂੰ ਕਵਾਂ?
ਚੱਲ ਕੋਈ ਨਹੀਂ, ਦਿਲ ਨਾ ਹੌਲਾ ਕਰ। ਮੈਨੂੰ ਪਤਾ ਤੂੰ ਸਿਆਣਾ ਵਾ। ਤੇ ਹੁਣ ਜਿਹੜਾ ਆਪਣਾ ਤੂੰ ਕਰੀ ਨਾ ਵੀ ਸ਼ਰਾਬ ਵਾਲੀ ਗੱਲ ਮੈਂ ਛੱਡ ਦੂੰ, ਇਹ ਹੁਣ ਪੁੱਤ ਵੇਖ ਦਿਮਾਗ 'ਚ ਰੱਖੀ, ਇਹ ਨਾ ਕਹੀ ਵੀ ਹੁਣ ਕੋਈ ਗੱਲ ਨਹੀਂ ਵਿਆਹੀ ਆ ਗਈ ਆ ਤੇ ਮੈਂ ਸ਼ਰਾਬ ਨਾ ਛੱਡਾਂ। ਇਹ ਤੈਨੂੰ ਕੰਮ ਹੁਣ ਦਿਮਾਗ 'ਚ ਰੱਖ ਕੇ ਗੱਲ ਪੂਰੀ ਕਰਨੀ ਪੈਣੀ ਆ।
ਉਹ ਛੱਡ ਦੂੰਗਾ ਸ਼ਰਾਬ ਜਦੋਂ ਕਹਿ ਫਿਰ ਕਿਹੜੀ ਗੱਲ ਆ।
ਹੁਣ ਨਾ ਬਹਾਨੇ ਨਾਲ ਮੈਂ ਜਾਂਦੀ ਆ ਤਾਰ ਤੋਂ ਲੀੜੇ ਲਾਉਣ ਵਾਲੇ ਸੁੱਕਣੇ ਪਏ ਤੇ ਕਲੋਨੀ ਲਾਗੇ ਤੇ ਫੇਰ ਹੀ ਇੱਕਦਮ ਮੈਂ ਨਹੀਂ ਜਾ ਕੇ ਗੱਲ ਕਰਨੀ।
ਆਹ ਗਲਾਸ ਰੱਖੋ ਅੰਦਰ। ਕੋਈ ਨਹੀਂ, ਗੱਲ ਤਰੀਕੇ ਨਾਲ ਕਰ ਲਿਓ।
ਆਹੋ। ਬੈਠੇ?
ਹਾਂ ਬੈਠੇ, ਸੁੱਕ ਗਏ ਆ?
ਸੁੱਕ ਗਏ ਆ ਉਹ ਜਿਹੜੇ ਪਰਲੇ ਨੇ ਸੁੱਕੇ ਨੇ। ਮੇਰੀ ਗੱਲ ਸੁਣੋ, ਜੋਬਨ ਦੀ ਗੱਲ ਕਰਨੀ ਹੈ ਮੈਂ।
ਚੰਗੀ ਸੁਣਾਈ। ਕਾਹਦੀ?
ਭੈਣ ਜੀ, ਤੁਹਾਨੂੰ ਵੀ ਇਸ ਗੱਲ ਦਾ ਪਤਾ ਵਾ ਕਿ ਗੱਲ ਮੈਂ ਕਿਹੜੀ ਕਰਨੀ ਆ। ਜੋਬਨ ਦੇ ਰਿਸ਼ਤੇ ਦੀ ਗੱਲ ਕਰਨੀ ਆ।
ਆਹੋ, ਮੈਂ ਤਾਂ ਅੱਗੇ ਆਖਣ ਡਈ ਮੰਨ ਗਿਆ ਵਾ, ਕੋਈ ਸੋਹਣੀ ਜੀ ਕੁੜੀ ਹੋਵੇ, ਪੜ੍ਹੀ ਲਿਖੀ ਹੋਵੇ ਤੇ ਕਰਦਾ ਇਹਦਾ ਮਸਾਂ ਹੀ ਮੰਨਿਆ ਈ। ਸੁੱਖ ਨਾਲ ਮੇਰਾ ਪੁੱਤ ਪੈਲੀ ਬੰਨੇ ਵਾਲਾ, ਸੋਹਣਾ ਘਰ ਬਣਿਆ, ਕੁੜੀਆਂ ਦੀਆਂ ਤਾਂ ਲੈਣਾਂ ਲੱਗ ਜਾਣ ਮੇਰੇ ਪੁੱਤ ਦੇ ਮਗਰ।
ਗੱਲ ਤੇ ਤੁਹਾਡੀ ਠੀਕ ਵਾ, ਪਰ ਜੋਬਨ ਆਪਣਾ ਉਮਰੋਂ ਵੀ ਹੁਣ ਸਿਆਣਾ ਹੋ ਗਿਆ ਵਾ।
ਨਹੀਂ ਕੋਈ ਨੀ ਭੈਣੇ, ਇੰਨੀ ਉਮਰ ਤੇ ਠੀਕ ਵਾ, ਨਿੱਕੇ ਨਿੱਕਿਆਂ ਨੂੰ ਵਿਆਹ ਕੇ ਤੇ ਜ਼ਿੰਮੇਵਾਰੀਆਂ ਚ ਵਿਚਾਰਿਆਂ ਨੂੰ ਪਾ ਦਈਏ। ਪਰ ਉਹਨੇ ਸਾਰਾ ਜੰਜਾਲ ਤੇ ਚੁੱਕਿਆ ਦੋ ਘਰਾਂ ਦਾ, ਕੀ ਕਰੇ ਹੈਂ? ਉਹਨੇ ਵਿਆਹ ਵੱਲ ਤਾਂ ਵਿਚਾਰਿਆਂ ਨੇ ਵੇਖਿਆ ਹੀ ਨਹੀਂ ਅਜੇ ਤੱਕ। ਆ ਹੁਣ ਹੀ ਉਹਨੇ ਗੱਲ ਮਾੜੀ ਮੋਟੀ ਛੇੜੀ ਆ, ਫਿਕਰ ਤੇ ਪਿਆ ਰਹਿੰਦਾ ਸੀ ਉਹਨੂੰ ਪੈਲੀ ਬੰਨੇ ਦਾ, ਮੈਂ ਬੰਬੀ ਵੱਲ ਚੱਲਿਆ, ਮੈਂ ਇੱਧਰ ਨੂੰ ਚੱਲਿਆ, ਕੋਈ ਦਵਾਈ ਲੈਣ ਤੂੰ ਕਹਿਤਾ ਤੈਨੂੰ ਲੈ ਗਿਆ, ਮੈਨੂੰ ਲੈ ਗਿਆ, ਤੇ ਇਹਨਾਂ ਕੰਮਾਂ 'ਚ ਉਹ ਵਿਚਾਰੇ ਨੇ ਧਿਆਨ ਨਹੀਂ ਦਿੱਤਾ।
ਤੇ ਜੇ ਤੁਸੀਂ ਕਹੋ ਤੇ ਦਵਿੰਦਰ ਦਾ ਤੇ ਜੋਬਨ ਦਾ ਰਿਸ਼ਤਾ ਨਾ ਕਰ ਦਈਏ। ਆ ਵੀ ਕੁੜੀ ਸਚਾਰੀ ਆ, ਤੁਹਾਨੂੰ ਪਤਾ ਹੀ ਇੱਥੇ ਰਹਿ ਕੇ ਗਈ ਆ, ਤੇ ਕੋਈ ਊਚ ਨੀਚ ਨਹੀਂ ਉਹਨੂੰ ਇਹੋ ਜਿਹੀ ਵੀ ਆਪਣੇ ਮਜ਼ੇ ਨਾਲ ਕੰਮ ਕਰਦੀ ਆ ਤੇ ਲਈ ਫਿਰਦੀ ਸਾਰਾ, ਧੰਦਾਲ ਵੀ ਚੁੱਕ ਲੂਗੀ ਸਾਡਾ। ਤੇ ਕਿਹਾ ਸਾਨੂੰ ਇਦਾਂ ਦੀ ਕੁੜੀ ਚਾਹੀਦੀ, ਉਹ ਥੋੜਾ ਚਾਹੀਦੀ ਵੀ ਜਿਹੜੀ ਅੰਦਰ ਵੜ ਕੇ ਸੁੱਤੀ ਰਵੇ। ਤੇ ਸਾਡੇ ਅਸੀਂ ਤਾਂ ਅੱਗੇ ਨਰਕਾਂ ਚੋਂ ਨਿਕਲੇ ਆ ਤੇ ਹੋਰ ਫੇਰ ਪੈ ਜਾਈਏ।
ਨਾ ਨੀ ਭੈਣੇ, ਸਚਾਰੀ ਤੇ ਹੱਥਾਂ ਦੀ ਆ ਗਈ, ਪਰ ਆਹ ਗੱਲ ਨਾ ਕਹਿ। ਮੇਰਾ ਪੁੱਤ ਦਵਾਜੂਗਾ, ਅਜੇ ਤੇ ਕੁਆਰਾ ਮੇਰਾ ਪੁੱਤ, ਤੇ ਉਹ ਵਿਆਹੀ ਕਿੱਥੇ ਮੇਚ ਹੋਣਾ ਉਹਦਾ।
ਭੈਣ ਜੀ, ਮੇਚ ਕਰਨਾ ਹੋਵੇ ਤੇ ਇਹੋ ਜਿਹੀ ਨਹੀਂ ਵੇਖੀਦਾ ਹੁੰਦਾ। ਤੁਸੀਂ ਇੰਨਾ ਨਾ ਲੰਮਾ ਚੌੜਾ ਨਾ ਸੋਚੋ। ਮੇਰੇ ਹਿਸਾਬ ਨਾਲ ਤੇ ਦਵਿੰਦਰ ਸਾਨੂੰ ਚੰਗੀ ਆ। ਹੋਰ ਵੀ ਕੋਈ ਆ ਗਈ ਤੇ ਫਿਰ ਨਾ ਆਖਾਂ ਮੰਨਾ ਸੁਣਿਆ ਤੇ ਦਵਿੰਦਰ ਨੂੰ ਤੇ ਆਪਾਂ ਝਿੜਕ ਝੰਬ ਵੀ ਲਵਾਂਗੇ ਤੇ ਸਾਡੀ ਮੰਨਦੀ ਵੀ ਆ।
ਮੈਂ ਕਿਹੜਾ ਨੀ ਮਾੜਾ ਵਾ, ਸਹੀ ਆ ਕੁੜੀ, ਕੰਮ ਧੰਦੇ ਨੂੰ ਚੰਗੀ ਆ, ਇੱਥੇ ਰਹਿ ਕੇ ਗਈ ਆ, ਮੈਂ ਵੇਖੀ ਆ। ਪਰ ਹਾਂ ਨਾ ਗੱਲ ਕਰ, ਪੁੱਤ ਮੇਰਾ ਰਿਹਾ ਵਾ, ਬੜਾ ਕੁਛ ਸੋਚਣਾ ਪੈਂਦਾ ਵਾ, ਮੈਂ ਵੀ ਭੈਣ ਭਰਾਵਾਂ ਵਾਲੀ ਆ। ਫੇਰ ਉਹ ਆਖਣਗੇ ਤੂੰ ਸਾਨੂੰ ਪੁੱਛਿਆ ਗਿੱਛਿਆ ਨਹੀਂ।
ਚੱਲ ਕੋਈ ਚੱਲ ਮੈਂ ਵੀ ਗੱਲ ਹੀ ਕੀਤੀ ਸੀ, ਕੋਈ ਗੱਲ ਨਹੀਂ।
ਮਰਿਆ ਸੱਪ ਮੇਰੇ ਪੁੱਤ ਦੇ ਗਲ 'ਚ ਪਾਉਣ ਨੂੰ ਫਿਰਨ ਡਈਆਂ। ਉਦਾਂ ਦਾ ਨਖੱਤਾ ਉਹ ਜਿਹੜਾ ਦੇ ਮਗਰ ਚਾਟੀ ਲੱਗ ਤੁਰਦਾ ਹੈਂ। ਮੈਨੂੰ ਨੀ ਪਤਾ ਵੀ ਰਲ ਮਿਲ ਕੇ ਅੰਦਰੇ ਅੰਦਰ ਖਿਚੜੀ ਪੱਕਣ ਡਈ ਸਾਰਿਆਂ ਦੀ।
ਚਾਚੀ ਗੱਲ ਸੁਣ, ਕੀ ਆਂਦੀ ਮਾਤਾ?
ਜੀ ਆਖਣਾ ਕੀ ਆ, ਬੇਇੱਜ਼ਤੀ ਮੇਰੀ ਕਰਾ ਕੇ ਰੱਖਦੀ ਆ।
ਹਾਂ,
ਕੀ ਗੱਲ, ਕੁੜੀ ਸਾਡੀ ਕਿਤੇ ਵਾਧੂ ਘਾਟੂ ਆ? ਇੰਨੀ ਮੂੰਹ ਮੱਥੇ ਕੁੜੀ ਲੱਗਦੀ ਆ, ਇਹਦੇ ਤੇ ਕਿਤੇ ਨੱਕ ਤੇ ਨਹੀਂ ਬਹਿਣ ਡਈ। ਉਹਨੇ ਤੇ ਕਿਤੇ ਉਹ ਗੱਲ ਕੀਤੀ ਨਾ।
ਕੋਈ ਨਹੀਂ, ਤੂੰ ਦੋ ਚਾਰ ਵਾਰਾਂ ਗੱਲ ਕਰ, ਆਪੇ ਮੰਨ ਜਾਣਾ।
ਤੇਰੇ ਗੜੀ ਜੋੜੇ ਹੱਥ, ਉਹਨੇ ਕਹਿਣਾ ਬਦੋ ਬਦੀ ਮੇਰੇ ਪੁੱਤ ਦੇ ਗਲ ਪਾਈ ਸੀ, ਗਾਜਰਾਂ ਮੂਲੀਆਂ ਨਹੀਂ ਪੁੱਟ ਕੇ ਇੱਥੋਂ ਤੇ ਇੱਥੇ ਲਾ ਦੇਣੀਆਂ ਵਾ।
ਮੇਰੀ ਸੁਣ ਗੱਲ, ਇੱਕ ਵਾਰ ਤੂੰ ਗੱਲ ਕਰ ਲਾ, ਨਹੀਂ ਤੇ ਫਿਰ ਮੈਨੂੰ ਦੋ ਹੱਥ ਕਰਨੇ ਪੈਣੇ ਮਾਤਾ ਨਾਲ, ਠੀਕ ਆ? ਨਹੀਂ ਤੇ ਮੈਂ
ਇਦਾਂ ਦੇ ਕੰਮ ਨਾ ਕਰੀ, ਘਰ ਦਾ ਮਾਹੌਲ ਨਾ ਖਰਾਬ ਕਰਦੀ। ਜਿਹੜੀ ਗੱਲ ਪਿਆਰ ਨਾਲ ਹੋ ਜਾਣੀ ਨਾ, ਇਦਾਂ ਦੇ ਕੰਮ ਨਹੀਂ ਕਰਨੇ।
ਫਿਰ ਮੈਂ ਵਿਆਹ ਨਹੀਂ ਕਰਾਉਣਾ, ਇਹ ਚੇਤਾ ਰੱਖਿਓ ਜ਼ਿੰਦਗੀ 'ਚ।
ਲੈ ਤੂੰ ਤੇ ਫਿਰ ਉਹ ਸਿੱਧੀ ਗੱਲ ਨਹੀਂ ਤੂੰ ਕਰਦਾ ਤੇ ਤੂੰ ਵਿੰਗਾ ਡਿਆ ਪਿਆ ਚੱਲਣ।
ਆਹੋ।
ਉਹਨੂੰ ਪਿਆਰ ਨਾਲ ਮਨਾਉਣਾ ਕਿ ਤੂੰ ਹੁਣ ਏਦਾਂ ਮਨਾਉਣਾ?
ਸੁਣ ਲਓ ਇੱਕ ਧਿਆਨ ਦੇ ਨਾਲ, ਵਿਆਹ ਕਰਾਉਣਾ ਤੇ ਮੁੱਥੇ ਕਰਾਉਣਾ, ਨਹੀਂ ਤੇ ਕੁਆਰਾ ਹੀ ਰਹੂੰਗਾ ਸਾਰੀ ਉਮਰ, ਵਿਆਹ ਨਹੀਂ ਕਰਾਊਂਗਾ, ਠੀਕ ਆ? ਤੁਹਾਨੂੰ ਪਾਲਣ ਪੋਸ਼ਣ ਹੋਣ ਡਿਆ ਨਾ ਵਧੀਆ, ਇਹ ਮੈਂ ਕਰੀ ਜਾਊਂਗਾ ਜਿੱਦਾਂ ਮੈਂ ਅੱਗੇ ਕਰਨੇ ਆ। ਜੇ ਹੁਣ ਮੇਰਾ ਦਿਲ ਕੀਤਾ ਵਿਆਹ ਕਰਾਉਣ ਨੂੰ ਤੇ ਹੁਣ ਤੁਸੀਂ ਮੰਨਦੇ ਨਹੀਂ।
ਹਾਏ ਹਾਏ, ਆਹ ਕਿੱਦਾਂ ਦੀ ਗੱਲ ਕਰ ਗਿਆ ਵਾ? ਆਹ ਤੇ ਕਹਿੰਦਾ ਵਾ ਵੀ ਮੈਂ ਵਿਆਹ ਹੀ ਨਹੀਂ ਕਰਾਉਣਾ। ਹਾਏ ਵੇ ਰੱਬਾ, ਕੀ ਕਰਾਂ? ਕੁੜੀ ਲਿਆ ਕੇ ਇੱਥੇ ਮੈਂ ਗਲਤੀ ਤਾਂ ਨਹੀਂ ਕਰ ਲਈ? ਨਾ ਹੁਣ ਮਾਂ ਮੰਨਦੀ, ਜੇ ਮਾਂ ਮੰਨਦੀ ਤੇ ਇਹ ਨਹੀਂ ਮੰਨਦਾ। ਕੀ ਕਰਾਂ ਹੁਣ? ਜੱਬ ਨੂੰ ਮੈਂ ਤੇ ਫੜੀ ਗਈ ਆ।
ਲੈ ਭੈਣ, ਜਿਹੜੀਆਂ ਤੂੰ ਗੱਲਾਂ ਨਹੀਂ ਉਹ ਤੇ ਭੈਣਾ ਸੱਚ ਹੀ ਹੋ ਗਈਆਂ। ਮੈਂ ਹੀ ਬੁੰਨੀ ਬਣ ਕੇ ਬੈਠੀ ਰਹੀ।
ਤੇ ਸਾਨੂੰ ਤੇ ਅਸੀਂ ਗਲੀ ਗੁਆਂਢ ਚ ਹਾਂ, ਤੇ ਅਸੀਂ ਤੇ ਘੜੀ ਪਲ ਜਾ ਕੇ ਵੇਖ ਲਿਆ, ਤੇ ਤੇਰੇ ਕੋਲ ਪੰਦਰਾਂ ਦਿਨ ਕੁੜੀ ਰਹਿ ਕੇ ਗਈ ਆ ਤੇ ਤੂੰ ਕੁਛ ਨੀ ਵੇਖਿਆ।
ਨਹੀਂ, ਮੈਂ ਤੇ ਆਖਿਆ ਉਹਦੀ ਭਣੇਵੀਂ ਚ ਤੇ ਮੇਰੇ ਚ ਕੋਈ ਫਰਕ ਵਾ? ਉਹਦੀ ਭਣੇਵੀਂ ਕੀ ਤੇ ਮੇਰੀ ਕੀ, ਤੇ ਮੈਨੂੰ ਕੀ ਪਤਾ।
ਹੁਣ ਫਿਰ ਕੀ ਆਂਦੀ ਆ ਕੁੜੀ, ਗਈ ਆ ਕਿ ਨਹੀਂ ਅਜੇ?
ਇਹ ਉਹ ਤੇ ਚੱਲ ਗਈ ਤੇ ਸਿੱਧੀਆਂ ਹੀ ਵਿਆਹ ਦੀਆਂ ਗੱਲਾਂ ਕਰਨ ਡੈ ਪਈ ਆ।
ਅੱਛਾ।
ਗੋਬਿੰਦਪਾਲ ਵੀ ਭਣੇਵੀਂ ਦਾ ਜੋਬਨ ਨੂੰ ਮੈਂ ਰਿਸ਼ਤਾ ਕਰਨਾ ਵਾ।
ਆਹਾ। ਤੇ ਤੂੰ ਮੰਨ ਗਈ?
ਨਾ ਭੈਣੇ, ਮੈਂ ਤੇ ਪੈ- ਪੈਰਾਂ ਤੇ ਪਾਣੀ ਨੀ ਪੈਣ ਦਿੰਦੀ ਵੀ ਮੇਰਾ ਪੁੱਤ ਕੁਵਾਰਾ ਹੈਂ।
ਆਹੋ, ਇਹ ਤਾਂ ਗੱਲ ਸਹੀ ਹੈ ਤੇਰੇ ਵਾਲੇ।
ਉਹ ਕਿਹੜਾ ਰਹਿ ਚੱਲਿਆ?
ਹੂੰ।
ਘਰ ਬਾਰ ਮੇਰਾ ਸੋਹਣਾ, ਮੇਰੇ ਪੁੱਤ ਦਾ, ਪੈਲੀ ਬੰਨੇ ਵਾਲੇ ਅਸੀਂ, ਤੇ ਮੈਂ ਇਹਦੇ ਨਾਲ ਕਰੂੰਗੀ ਵਿਆਹ? ਮੈਂ ਤਾਂ ਮੰਨਦੀ ਨਹੀਂ।
ਸਾਨੂੰ ਪਤਾ ਤੇ ਪਿੰਡ 'ਚ ਤੂੰ ਕਰਾਉਣੀਆਂ ਗੱਲਾਂ ਹੈਂ, ਤੇ ਇਹ ਕੰਮ ਨਾ ਕਰੀ, ਅਸੀਂ ਤੈਨੂੰ ਰੋਕਦੇ ਆਂ ਵੀ ਲੋਕਾਂ ਨੇ ਗੱਲਾਂ ਕਰਨੀਆਂ ਨੇ ਕਿ ਮੁੰਡਾ ਦਵਾਜੂ ਕੁੜੀ ਨਾਲ ਮੁੰਡਾ ਵਿਆਹ ਲਿਆ। ਭਾਵੇਂ ਭੈਣਾ ਉੱਥੇ ਮਹੀਨਾ ਰਹੀ ਤੇ ਭਾਵੇਂ ਦੋ ਰਹੀ, ਤੇ ਜਿਹੜਾ ਦਾਗ ਲੱਗ ਗਿਆ ਉਹ ਤੇ ਤੇਰਾ ਹਟਣਾ ਨਹੀਂ ਆ।
ਉਹ ਤੇ ਇੱਕ ਦਿਨ ਦੀ ਵੀ ਗੱਲ ਉਹ ਤੇ ਦੋਵਾਂ ਦੀ ਵੀ ਉਹੋ ਹੀ।
ਹੂੰ।
ਤੇ ਆਹੋ ਮੈਂ ਨੀ ਪਿਆ ਤੇ ਇਹਨਾਂ ਮੈਨੂੰ ਸ਼ੀਸ਼ੇ ਪੰਜੇ ਚ ਪਾਤਾ ਪੈਣਾ, ਪਤਾ ਨੀ ਕਿਹੜੀ ਖਿਚੜੀ ਪਕਾਉਂਦੇ ਰਹੇ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ।
ਤੇ ਤੇ ਤੂੰ ਲਾਲ ਤੇ ਤੂੰ ਲਾਲਚ ਚ ਨਾ ਪਈ, ਤੈਨੂੰ ਲਾਲਚ ਉਹਨਾਂ ਬੜਾ ਕੁਛ ਦੇਣਾ ਈ। ਉਹ ਕੁੜੀ ਨੇ ਵੀ ਦੇਣਾ ਈ ਤੇ ਉਹਦੇ ਮਾਂ ਪਿਓ ਨੇ ਵੀ ਦੇਣਾ ਈ ਤੇ ਉਹਦੀ ਮਾਂ ਨੇ ਵੀ ਦੇਣਾ, ਸਾਨੂੰ ਪਤਾ ਉਹਦੀ ਮਾਂ ਦਾ ਵੀ। ਉਹ ਵੀ ਹਾਂ
ਲਾਲਚ ਮੈਂ ਇੱਥੇ ਕੀ ਲੈਣਾ ਵਾ, ਮੇਰਾ ਤਾਂ ਘਰ ਅੱਗੇ ਭਰਿਆ, ਇਹਦੇ ਜੋਗਾ ਹੀ ਆ, ਮੇਰੇ ਪੁੱਤ ਜੋਗਾ ਹੀ।
ਪਰ ਨਹੀਂ, ਤੂੰ ਬਥੇਰੇ ਲਾਲਚ ਤੈਨੂੰ ਦੇਣਾ ਈ ਉਹਨਾਂ ਨੇ, ਤੇ ਤੂੰ ਮੰਨੀ ਹੈ ਨਾ ਕਿਸੇ ਗੱਲ 'ਚ ਵੀ।
ਨਾ ਨਾ ਨਾ, ਮੈਂ ਤਾਂ ਕਦੀ ਵੀ ਨਾ ਮੰਨੂਗੀ। ਏਦਾਂ ਦੀ ਨੀ ਮੇਰੀ ਆਦਤ ਵੀ ਮੈਂ ਦਵਾ ਦਵਾ ਆਖਾਂ ਹਾਂ ਕਰ ਲਈਏ। ਓਦਾਂ ਮੈਨੂੰ ਇਹ ਲਾਲਚ ਦਿੰਦੀ ਆ ਵੀ ਇਹ ਕੁੜੀ ਕਿੱਡੀ ਸੋਹਣੀ, ਕਿੰਨਾ ਕੰਮ ਕਰਦੀ।
ਆਹੋ। ਆਹੋ। ਆਹੋ।
ਮੈਂ ਕਿਹਾ ਇਹ ਤੇ ਚਲੋ ਮੈਂ ਵੇਖਿਆ ਵਾ ਵੀ ਚੱਲ ਸੋਹਣੀ ਸੁਨੱਖੀ ਆ, ਕੰਮ ਧੰਦਾ ਕਰਦੀ ਆ, ਤੇ ਹੁਣ ਇਹਨੇ ਚ ਮੈਂ ਦਬ ਦਬ ਕਰ ਲਵਾਂ।
ਅਜੇ ਤਾਂ ਕੰਮ ਕਰਦੀ ਐ, ਤੇ ਜਦੋਂ ਘਰ ਤੇਰੇ ਆਏਗੀ ਤੇ ਉਦੋਂ ਕੰਮ ਕਰੇਗੀ, ਤੇ ਫੇਰ ਅਸੀਂ ਜਾਣਾਂਗੇ ਵੀ ਇਹ ਕੰਮ ਕਰਦੀ ਐ। ਨਾ ਚਾਦਰ ਤਾਣ ਕੇ ਸੌਂਗੀ ਤੇ ਤੂੰ ਮੈਨੂੰ ਆਖੀ।
ਭੈਣ ਇੱਕ ਗੱਲ ਹੋਰ, ਇਹ ਆਪਣਾ ਸੋਚਦੀ ਆ।
ਅੱਛਾ।
ਹਾਂ, ਵੀ ਮੇਰਾ ਤੇ ਜਿਹੜਾ ਮੁੜ ਕੇ ਕਰਨਾ ਕਰਨਾ, ਇਹਦੇ ਕਾਬੂ ਆ ਜਾਣੀ ਆ, ਇਹਨੇ ਆਪਣੇ ਕੰਮ ਨੂੰ ਡਾਹ ਛੱਡਣੀ ਆ।
ਵੀ ਮੇ ਬਸ ਫੇਰ ਗੱਲ ਤੇ ਇਹ ਹੈ, ਤੇਰੇ ਮੁੰਡਾ ਵੀ ਹੱਥੋਂ ਗਿਆ ਤੇ ਜਿਹੜੀ ਤੂੰ ਲਿਆਉਣੀ ਹੈ ਉਹ ਵੀ ਉਹਦੀ ਬਣਨੀ, ਤੇਰੀ ਨਹੀਂ ਉਹ ਬਣਨੀ।
ਹਾਂ।
ਤੇ ਇੱਕ ਮੇਰੀ ਗੱਲ ਹੋਰ ਸੁਣ ਲੈ।
ਕਿਹੜੀ ਭੈਣ?
ਕੋਠੀ ਜਿਹੜੀ ਨਾਲ ਦੀ ਪਈ ਹੈ ਨਾ, ਤੇ ਤੂੰ ਬਥੇਰਾ ਇਹਨਾਂ ਦਾ ਟਾਈਮ ਦਿੱਤਾ ਕੱਢ, ਤੇ ਹੁਣ ਇਹਨਾਂ ਦਾ ਮਾਵਾਂ ਧੀਆਂ ਨੂੰ ਉੱਥੇ ਰੱਖ।
ਹਨਾ? ਤੈਨੂੰ ਤਾਂ ਮੈਂ ਇਹੋ ਹੀ ਸਲਾਹ ਦਿੰਦੀ ਹਾਂ ਤੇ ਅੱਗੋਂ ਤੋਂ ਕਰੀ ਆਪਣੀ ਮਰਜ਼ੀ। ਤੇ ਜੇ ਤੂੰ ਘਰ ਦੇ ਵਿੱਚ ਹੀ ਲਿਆ ਕੇ ਇਹਨੂੰ ਵਿਆਹ ਕਰ ਲਿਆ ਨਾ, ਤੇ ਤੇਰਾ ਮੁੰਡਾ ਵੀ ਤੇਰੇ ਹੱਥੋਂ ਜਾਣਾ ਤੇ ਤੇਰੀ ਨੂੰਹ ਵੀ ਜਾਣੀ।
ਕੀ ਕਰਾਂ, ਮੁੰਡਾ ਵੀ ਨੀ ਮੇਰੀ ਮੰਨਦਾ, ਉਹਨਾਂ ਦੇ ਹੱਥਾਂ ਤੇ ਹੀ ਚੜਿਆ ਈ।
ਤੇ ਮੈਂ ਇਹਨਾਂ ਦਾ ਕੱਢ ਛੱਡਿਆ ਵਾ। ਤੇ
ਆਹੋ ਭੈਣਾ, ਹਾਂ ਤੇ ਤੂੰ ਗੱਲ ਚੰਗੀ ਕੀਤੀ, ਮੇਰੇ ਤੇ ਦਿਮਾਗ 'ਚ ਹੀ ਨਹੀਂ ਆਈ ਕਿ ਗੱਲ ਬਹੁਤ ਵਧੀਆ ਤੂੰ ਮੈਨੂੰ ਸਿਆਣੀ ਦੱਸੀ।
ਹਾਂ,
ਪਹਿਲਾਂ ਇਹਨਾਂ ਇਹਨਾਂ ਨੂੰ ਕਿਉਂ ਨਾ ਕੱਢਾਂ, ਬਥੇਰਾ ਇਹਨਾਂ ਦਾ ਸਾਥ ਦਿੱਤਾ। ਹੁਣ ਕੁੜੀ ਵਿਆਹੁਣ ਵਾਲੀ ਹੋਈ, ਕੱਲ ਨੂੰ ਇਹਨੇ ਆਖਣਾ ਕੁੜੀ ਵੀ ਇਕੱਠੀ ਵਿਆਹੋ ਸਾਂਝੇ ਥਾਂ ਹੀ।
ਇਹ ਇਹੋ ਹੀ ਤੇ ਤੈਨੂੰ ਗੱਲ ਮੈਂ ਕਹਿਣ ਡਈ ਆ।
ਤੇ ਤੇਰੀ ਗੱਲ ਮੈਂ ਪੱਲੇ ਬੰਨਾਂ ਤੇ ਪਹਿਲਾਂ ਇਹਨਾਂ ਨੂੰ ਉਧਰ ਕਿਉਂ ਨਾ ਘੱਲਾਂ ਤੇ ਫੇਰ ਮੁੰਡੇ ਦੀ ਮੈਂ ਬੰਨਾਂ ਤਿਆਰੀ।
ਆਹ
ਨਾਲੇ ਉਹ ਸਾਡੀ ਕੋਠੀ ਖਰਾਬ ਹੋਣ ਡਈ ਸੀ, ਜੇ ਲੋੜ ਹੋਵੇ ਤੇ ਬੰਦੇ ਨੂੰ ਆਵਾਜ਼ ਮਾਰ ਲਿਓ, ਕਿਹੜੇ ਦੂਰ ਵਾ, ਲਾਗੇ ਤੇ ਹੈਗੇ ਆ।
ਆਹੋ ਲੱਗ ਗਈ ਹੈ ਬਿਲਕੁਲ ਕਿ ਘਰਾਂ ਦੇ ਨਾਲ ਦੇ ਘਰ ਵਾ, ਕਿਹੜਾ ਦੂਰ ਵਾ।
ਆ ਤੇ ਉਹ ਭੈਣਾ ਮੈਂ ਤੇਰੇ ਨਾਲ ਢਿੱਡ ਡਈ ਆ ਖੋਦਣ ਦਾ ਖੋਲਣ ਵੀ ਕੀ ਕਰਾਂ, ਤੂੰ ਮੈਨੂੰ ਚੰਗਾ ਓਦਾਂ ਦੱਸਣ ਡਈ ਤੇ ਮੈਂ ਮੰਨਦੀ ਨਹੀਂ ਵੀ ਆਂਦੇ ਆਂਦੇ ਅੱਖੀਂ ਵੇਖੇ ਦਾ ਤੇ ਕੰਨੀ ਸੁਣੇ ਦਾ ਹੋਰ ਹੈਂ।
ਇਹੋ ਹੀ ਤੇ ਮੈਂ ਆਖਣ ਡਈ ਆ, ਘਰ ਘਰਦਿਆਂ ਬੰਦਿਆਂ ਨੂੰ ਨਹੀਂ ਪਤਾ ਲੱਗਦਾ, ਤੇ ਜਿਹੜੀ ਆਪਣੇ ਘਰ ਦੀ ਗੱਲ ਵਾ ਲੋਕਾਂ ਨੂੰ ਬਾਹਰ ਸਾਰਿਆਂ ਨੂੰ ਪਤਾ ਲੱਗਦਾ।
ਤੇ ਹੁਣ ਤੇ ਮੈਂ ਅੱਖੀਂ ਵੇਖ ਲਈਆਂ, ਮੈਂ ਉਦਣ ਵੇਖ ਲਈਆਂ ਸੀ ਝੱਟ ਹੀ।
ਅਸੀਂ ਤੇ ਦੋ ਮਿੰਟਾਂ 'ਚ ਵੇਖ ਲਿਆ ਸੀ।
ਅਸੀਂ ਘਰ ਬੈਠੇ ਹੋਵਾਂਗੇ ਨਾ ਤੇ ਜਿਹੜੇ ਬਾਹਰ ਵਾਲੇ ਨਾ ਮੁੰਡੇ ਉਹ ਮਿੰਟੋ ਮਿੰਟੀ ਆਂਦੇ ਪਿਆ ਪਿੰਡ ਅੱਜ ਆ ਹੋਇਆ।
ਤੇ ਤੂੰ ਪੰ ਹੂੰ ਮਿੰਟੋ ਮਿੰਟ ਆਹ ਹੋਇਆ ਹੋਇਆ ਵਾ, ਇਹੋ ਹੀ ਸਹੀ ਗੱਲ ਵਾ।
ਕੀਤੀ ਦਵਿੰਦਰ ਨਾਲ ਗੱਲ?
ਗੱਲ ਤੇ ਮੰਮੀ ਮੈਂ ਕੀਤੀ ਸੀ, ਪਰ ਦਵਿੰਦਰ ਤੇ ਹੋਰ ਹੀ ਕੁਛ ਕਹਿਣ ਡਈ ਆ।
ਹਾਂ।
ਉਹ ਮਾਸੀ ਦੀ ਜਠਾਣੀ ਦਾ ਮੁੰਡਾ ਨਹੀਂ ਜੋਬਨ, ਕਹਿੰਦੀ ਉੱਥੇ ਕਰ ਦੋ।
ਆਹੋ, ਉਹਦੀ ਮਾਂ ਮੰਨ ਜੂਗੀ?
ਇਹ ਤਾਂ ਨਹੀਂ ਮੈਨੂੰ ਪਤਾ ਵੀ ਮਾਂ ਮੰਨੇ ਜਾਂ ਨਾ ਮੰਨੇ, ਪਰ ਜੋਬਨ ਮੰਨਦਾ ਜੇ।
ਇਹ ਤੇ ਗੱਲ
ਮਾਂ ਤੇ ਭਾਵੇਂ ਮੰਨ ਹੀ ਜਾਵੇ ਮੰਮੀ, ਪਰ ਤੁਹਾਨੂੰ ਇਹਨਾਂ ਨੂੰ ਮਨਾਉਣਾ ਪੈਣਾ ਵਾ ਆਪਣੇ ਮੁੰਡੇ ਨੂੰ। ਇਹ ਨਾ ਕਹਿਣ ਵੀ ਉੱਥੇ ਗਈ ਸੀ ਤੇ ਖਰੇ ਇਹਦੀ ਮਰਜ਼ੀ ਆ, ਇਹਨੂੰ ਨਹੀਂ ਇਸ ਗੱਲ ਦਾ ਪਤਾ ਲੱਗਣਾ ਚਾਹੀਦਾ।
ਇਹ ਤੇ ਭਬਕਾ ਵਾ, ਜੇ ਇਹਦੇ ਨਾਲ ਗੱਲ ਕੀਤੀ ਤੇ ਕੱਪੜਿਆਂ ਤੋਂ ਬਾਹਰ ਹੋ ਪੈਣਾ।
ਉਹੀ ਨਾ, ਤੇ ਉਸ ਤਰ੍ਹਾਂ ਮੈਂ ਮਾਸੀ ਨਾਲ ਗੱਲ ਕੀਤੀ ਸੀ, ਮਾਸੀ ਕਹਿੰਦੀ ਆ ਵੀ ਕੋਈ ਗੱਲ ਨਹੀਂ, ਮੈਂ ਕਰੂੰਗੀ ਗੱਲ ਉਹਦੀ ਮੰਮੀ ਨਾਲ।
ਹੂੰ। ਅੱਛਾ, ਵੇਖ ਲਓ ਪੁੱਛ ਕੇ,
ਆਹੋ ਚੱਲ ਚੱਲ ਜੇ ਹੋ ਵੀ ਜਾਵੇ ਤੇ ਮਾੜਾ ਵੀ ਨਹੀਂ ਆ।
ਆਪਣੇ ਘਰ ਬਾਹਰ ਛੱਡਣੀ ਆ।
ਆਹੋ ਪਰ ਕਰਨਾ ਤਾਂ ਹੈਗਾ ਹੀ ਆ, ਪਰ ਮੈਨੂੰ ਇਸ ਗੱਲ ਤੋਂ ਝਾਕਾ ਜਿਹਾ ਆਉਂਦਾ ਵਾ ਵੀ ਜੋਬਨ ਕੁਆਰਾ ਵਾ, ਇਹ ਫਿਰ ਵੀ ਜਿੱਦਾਂ ਮਰਜ਼ੀ ਦਵਾ ਜੂਗਾ।
ਹਾਂ, ਜਦੋਂ ਕੁੜੀ ਮੁੰਡੇ ਦੀ ਗੱਲ ਚੱਲੀ ਤੇ ਕਰ ਹੀ ਲੈਣਾ ਉਹਨਾਂ।
ਚਲੋ ਪਰ ਇਹਨਾਂ ਨਾਲ ਤੁਸੀਂ ਆਪ ਗੱਲ ਕਰ ਲਿਓ,
ਇਹ ਤੋਂ ਤਾਂ ਲੱਗਦਾ ਹੀ ਮੈਨੂੰ ਡਰ ਫੇਰ ਪਿੱਛੇ ਦੇ।
ਗੱਲ ਤੇ ਤੁਹਾਨੂੰ ਕਰਨੀ ਪੈਣੀ, ਮੈਂ ਨਹੀਂ ਕਰਨੀ।
ਤੂੰ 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 ਪੁੱਛ ਸਗੋਂ, ਤੈਨੂੰ ਉਹਨੇ ਕੁਛ ਨਹੀਂ ਕਹਿਣਾ।
ਨਹੀਂ ਨਹੀਂ ਮੈਂ ਨਹੀਂ ਕਰਨੀ। ਲੈ ਆ ਹੀ ਗਏ,
ਹਾਂ ਬਈ, ਕੀ ਚੱਲਣ ਡਿਆ?
ਬਹਿ ਜਾਓ।
ਮਾਤਾ ਬੜੀ ਚੁੱਪ ਕਰਕੇ ਬੈਠੀ, ਕੀ ਗੱਲ ਆ?
ਚੁੱਪ ਕਰਕੇ ਕੀ ਬਹਿਣਾ ਵਾ, ਕੁੜੀ ਦਾ ਕਰਨਾ ਤੇ ਹੈਗਾ ਹੀ ਆ, ਤੇ ਚੁੱਪ ਕਰਕੇ ਉੱਥੇ ਕਰ ਦੇ
ਹੂੰ। ਕਿੱਥੇ ਕਰਦੇ?
ਜਿੱਥੇ ਰਹਿ ਕੇ ਆਈ ਆ।
ਜਿੱਥੇ ਰਹਿ ਕੇ ਆਈ ਹੈ?
ਆਹੋ,
ਕੀ ਮਤਲਬ ਆ?
ਪੁੱਛ ਲਓ ਇਹਨੂੰ।
ਕੁਛ ਨਹੀਂ, ਮੈਂ ਕਹਿਣ ਡਈ ਸੀ ਕਿਉਂ ਨਾ ਆਪਾਂ ਦਵਿੰਦਰ ਦਾ ਰਿਸ਼ਤਾ ਜੋਬਨ ਦੇ ਨਾਲ ਕਰ ਦਈਏ।
ਤੁਹਾਡੀ ਮੱਤ ਨਹੀਂ ਖਰਾਬ ਹੋ ਗਈ? ਉਹ ਐਬੀ ਕੋਈ ਐਬੀ ਬੰਦਾ ਵਾ, ਕਿਹੜੀ ਗੱਲ ਕਰਦੇ ਜੇ ਤੁਸੀਂ?
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਆ, ਦਾੜੀ ਰੱਖੀ ਆ, ਬੜਾ ਸੋਹਣਾ।
ਆਂਦੀ ਆ
ਹੂੰ, ਉਹ
ਆਂਦੀ ਜਾਇਦਾਦ ਘਰ ਦੀ ਆ, ਘਰ ਚੰਗਾ ਵਾ।
ਹਰ ਚੀਜ਼ ਚਮਕਣ ਵਾਲੀ ਸੋਨਾ ਨਹੀਂ ਹੁੰਦੀ। ਜੇ ਦਾੜੀ ਰੱਖੀ ਹੈ ਤੇ ਉਹਦਾ ਮਤਲਬ ਇਹ ਨਹੀਂ ਆ ਕਿ ਉਹ ਬੜਾ ਵੈਸ਼ਨੋ ਆ। ਉਹ ਦਾਰੂ ਨਿੱਤ ਪੀਂਦਾ, ਉਹ ਪੀਂਦਾ ਤੇ ਕੀ, ਉਹ ਖਾਂਦਾ ਵੀ ਮਾਲਾ ਕਾਲਾ ਮਾਲ ਵੀ ਖਾਂਦਾ ਜੇ। ਸਾਨੂੰ ਪੁੱਛੋ ਜਨਾਨੀਆਂ, ਤੁਹਾਨੂੰ ਨਹੀਂ ਪਤਾ ਇਸ ਗੱਲ ਦਾ, ਬੰਦਿਆਂ ਨੂੰ ਸਾਰਾ ਪਤਾ ਹੁੰਦਾ ਬਾਹਰ।
ਜੋ ਕੁੜੀ ਪਸੰਦ ਕਰਦੀ ਆ ਤੇ ਫੇਰ ਕੁੜੀ ਪਸੰਦ ਕਰਦੀ ਉਹਨੂੰ।
ਹੈ।
ਨਹੀਂ ਨਹੀਂ, ਪਸੰਦ ਨਹੀਂ ਕਰਦੀ। ਮੈਂ ਓਦਾਂ ਕਹਿਣ ਡਈ ਵੀ ਓਦਾਂ ਮੈਂ ਉਹਨੂੰ ਪੁੱਛਿਆ ਸੀ ਜੋਬਨ ਵੱਲੋਂ ਤੇ ਕਹਿੰਦੀ ਕੋਈ ਗੱਲ ਨਹੀਂ, ਜੋਬਨ ਨਾਲ ਤੁਸੀਂ ਭਾਵੇਂ ਕਰ ਦਿਓ ਮੇਰਾ।
ਇਹ ਕਿੱਦਾਂ ਮਾਤਾ ਕਿੱਦਾਂ ਕਹਿੰਦੀ ਪਸੰਦ ਕਰਦੀ ਆ?
ਉਹ ਨਹੀਂ, ਓਦਾਂ ਉਹਨਾਂ ਦੇ ਮੂੰਹ ਚ ਨੀ, ਉਹਨਾਂ ਦੇ ਕਹਿਣ ਦਾ ਭਾਵ ਵੀ ਜੋਬਨ ਉਹਨੂੰ ਪਸੰਦ ਵਾ।
ਇਹਨੂੰ ਕਿੱਦਾਂ ਪਸੰਦ, ਇਹਦੀ ਪਸੰਦ ਕਿੱਦਾਂ ਹੋ ਜੂਗੀ ਪਸੰਦ, ਜਿੰਨਾ ਚਿਰ ਅਸੀਂ ਨਹੀਂ ਮੰਨਾਂਗੇ?
ਉਹ ਲੈ ਗੱਲ ਹੀ ਕੀਤੀ ਤੁਹਾਡੇ ਨਾਲ, ਤੁਸੀਂ ਤੇ ਗਰਮੀ ਹੋਣ ਡਿਆ ਪਏ ਹੋ।
ਗਰਮ ਨਹੀਂ, ਮੈਂ ਤੁਹਾਨੂੰ ਪਹਿਲਾਂ ਕਹਿਣਾ ਵੀ ਜਵਾਨ ਕੁੜੀਆਂ ਨੂੰ ਘਰੋਂ ਨਹੀਂ ਘੱਲਣਾ ਚਾਹੀਦਾ ਕਦੇ ਵੀ। ਵਿਆਹ ਸ਼ਾਦੀ ਜੇ ਉਹ ਆਪ ਜਾਓ ਜਿੱਥੇ ਜਾਣਾ ਨਾਲ।
ਵੇਖੋ, ਕਰਨਾ ਤੇ ਹੈਗਾ ਹੀ ਆ। ਜੇ ਦਵਿੰਦਰ ਨੂੰ ਕੁਵਾਰਾ ਮੁੰਡਾ ਮਿਲਦਾ ਜੋਬਨ ਵਰਗਾ ਤੇ ਇਹ 'ਚ ਗਲਤ ਵੀ ਕੀ ਆ?
ਉਹ ਕੁਆਰਾ ਇਹਦਾ ਮਤਲਬ ਇਹ ਨਹੀਂ ਆ ਕਿ ਉਹ ਬੜਾ ਚੰਗਾ ਵਾ। ਉਹ ਬਿਲਕੁਲ ਨਸ਼ੇੜੀ ਆ ਇੱਕ ਨੰਬਰ ਦਾ। ਤੁਹਾਨੂੰ ਨਹੀਂ ਪਤਾ ਉਹਦੇ ਬਾਰੇ, ਮੈਨੂੰ ਪਤਾ ਸਾਰਾ।
ਪਰ ਮਾਸੀ ਨੇ ਤੇ ਕਦੀ ਗੱਲ ਨਹੀਂ ਕੀਤੀ।
ਕੌਣ ਕਰਦਾ ਹੁੰਦਾ? ਸਾਡੀਆਂ ਮਾਸੀਆਂ ਆ ਕੇ ਕਰਦੀਆਂ ਗੱਲਾਂ ਵੀ ਸਾਡੇ ਮੇਰੀ ਫਲਾਣੀ ਭੈਣ ਦਾ ਇਦਾਂ ਮੁੰਡਾ ਤੇ ਫਲਾਣੀ ਦਾ ਇਦਾਂ? ਕੋਈ ਨਹੀਂ ਕਰਦਾ। ਸਭ ਢੱਕਣ ਢੱਕਦੀਆਂ, ਮਾਵਾਂ ਜ਼ਿਆਦਾ ਢੱਕਦੀਆਂ, ਮਾਸੀਆਂ ਮਾਵਾਂ ਸਭ।
ਆਹੋ, ਆਪਣੀ ਬਦਨਾਮੀ ਤਾਂ ਕੋਈ ਨਹੀਂ ਕਰਦਾ।
ਔਰ ਕੰਨ ਖੋਲ ਕੇ ਮੇਰੀ ਇੱਕ ਗੱਲ ਸੁਣ ਲਓ, ਗੱਲ ਜ਼ਰੂਰੀ ਕੋਈ ਨਿਕਲੀ ਆ ਜਿਹੜੀ ਤੁਸੀਂ ਤਿੰਨੇ ਜਣੇ ਖਿਚੜੀ ਪਕਾਉਣ ਡੀਆਂ ਜੇ ਨਾ, ਤੇ ਨਾ ਰਿਸ਼ਤਾ ਹੋਣਾ ਜੇ ਅੱਜ ਤੇ ਨਾ ਹੋਣਾ ਜੇ ਕੱਲ, ਭਾਵੇਂ ਜਿੱਥੇ ਮਰਜ਼ੀ ਜ਼ੋਰ ਲਾ ਲਓ। ਤੁਹਾਨੂੰ ਮੈਂ ਕਹਿ ਤਾ ਜੀ, ਦਿਮਾਗ ਖਰਾਬ ਕਰਦੀਆਂ ਆ। ਮਾਤਾ ਤਾਂ ਸਿੱਧਾ ਬੋਲਣ ਦੀ ਆ।
ਘਰ ਬਾਹਰ ਛੱਡ ਫਿਰ
ਮੰਮੀ ਤੁਸੀਂ ਵੀ ਨਾ, ਮੈਂ ਤੁਹਾਨੂੰ ਦੱਸਿਆ ਵੀ ਸੀ ਵੀ ਉਹਨਾਂ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਵੀ ਠੀਕ ਹੈ, ਸਿੱਧਾ ਕਹਿ ਤਾ ਇਹਨੂੰ ਪਸੰਦ ਕਰਦੇ।
ਤੇ ਘਰ ਬਾਲਣੀ ਆ। ਨਹੀਂ, ਘਰ ਬਾਲਣੀ ਆ ਫਿਰ ਤਾਂ। ਹਾਂ,
ਘਰ ਤੇ ਨਹੀਂ ਬਣਨੀ, ਪਰ ਉਹ ਇਹਦਾ ਮਾੜਾ ਵੀ ਨਹੀਂ ਸੋਚਦੇ।
ਆਹੋ।
ਕਹਿੰਦੇ ਪੀਂਦਾ ਖਾਂਦਾ ਵਾ। ਸਾਨੂੰ ਜਨਾਨੀਆਂ ਨੂੰ ਨਹੀਂ ਘਰ ਪਤਾ ਹੁੰਦਾ, ਬਾਹਰ ਬੰਦਿਆਂ ਨੂੰ ਸਾਰਾ ਪਤਾ ਹੁੰਦਾ ਵਾ।